ਕਹਿੰਦੇ ਨੇ ਕਿ ਜ਼ਮੀਰ ਉਸੇ ਦੀ ਮਰਦੀ ਹੈ ਜਿਸ ਦਾ ਸਰੀਰ ਪਹਿਲਾਂ ਤੋਂ ਹੀ ਮਰਿਆ ਹੁੰਦਾ ਹੈ। ਜੇਕਰ ਜਿਉਂਦੇ ਹੋਣ ਤਾਂ ਕਦੇ ਤਾਂ ਜ਼ਮੀਰ ਜਾਗੇ। ਪੂਰੀ ਜ਼ਿੰਦਗੀ 'ਚ ਦਿਮਾਗ ਦੇ ਵਿੱਚ ਕਦੇ ਤਾਂ ਸਹੀ ਗਲਤ ਦਾ ਖਿਆਲ ਆਵੇ। ਸਮਾਜ ਦੇ ਵਿੱਚ, ਕੌਮਾਂ ਦੇ ਵਿੱਚ, ਭਾਈਚਾਰੇ ਦੇ ਵਿੱਚ ਰੋਜ਼ ਕੁਝ ਨਾ ਕੁਝ ਵਾਪਰਦਾ ਪਿਆ ਹੈ, ਪਰ ਕੁਝ ਲੋਕ ਮੂਕ ਦਰਸ਼ਕ ਬਣ ਕੇ ਦੇਖਦੇ ਰਹਿੰਦੇ ਹਨ, ਪਰ ਆਪਣੀ ਪ੍ਰਤੀਕਿਰਿਆ ਕਿਸੇ ਵੀ ਵਿਸ਼ੇ ਤੇ ਨਹੀਂ ਦਿੰਦੇ। ਭਾਈ, ਜੇਕਰ ਸਦਾ ਹੀ ਚੁੱਪ ਰਹਿਣਾ ਤੇ ਖਾਮੋਸ਼ ਰਹਿਣਾ ਚੰਗਿਆਈ ਹੈ, ਤਾਂ ਇਸ ਤੋਂ ਚੰਗਾ ਸੀ ਕਿ ਗੂੰਗੇ ਹੀ ਹੁੰਦੇ। ਪਰ ਸੋਚਣਾ ਚਾਹੀਦਾ ਹੈ, ਜੇਕਰ ਸਮਾਜ ਵਿੱਚ ਰਹਿ ਕੇ ਸਾਨੂੰ ਸਾਡੇ ਹੱਕ ਲੈਣ ਦਾ ਪਤਾ ਹੈ, ਤਾਂ ਫਰਜ਼ਾਂ ਦਾ ਵੀ ਪਤਾ ਹੋਣਾ ਚਾਹੀਦਾ ਹੈ। ਹੱਕ ਤੇ ਹਰ ਕੋਈ ਲੈਣਾ ਚਾਹੁੰਦਾ ਹੈ, ਤਾਂ ਫਿਰ ਤੁਹਾਡੇ ਹਿੱਸੇ ਦੀ ਲੜਾਈ ਕੋਈ ਹੋਰ ਲੜੇ। ਸਾਡੀ ਤੇ ਤੁਹਾਡੀ ਲੜਾਈ ਤਾਂ ਕੋਈ ਹੋਰ ਵੀ ਲੜਦਾ ਹੈ, ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਵੀ ਬੋਲੀਏ, ਲਿਖੀਏ, ਨਾਲ ਖੜੀਏ। ਸਾਡੀ ਲੜਾਈ ਲੜਨ ਵਾਲਿਆਂ ਦੇ ਮਨੋਬਲ ਨਾ ਡੇਗੀਏ, ਸਗੋਂ ਉਹਨਾਂ ਦੇ ਹੌਸਲੇ ਵਧਾਈਏ, ਭਾਵੇਂ ਉਹ ਬਾਰਡਰ ਤੇ ਲੜ ਰਹੇ ਜਵਾਨ ਨੇ, ਭਾਵੇਂ ਕਿਸਾਨ ਤੇ ਭਾਵੇਂ ਕੋਈ ਹੋਰ ਲੋਕ ਜੋ ਸਾਡੀ ਜ਼ਰੂਰੀ ਮੰਗਾਂ ਦੀ ਆਵਾਜ਼ ਬਣਦੇ ਨੇ।